ਪਟਿਆਲਾ ਪੁਲਿਸ ਨੂੰ ਵੱਡੀ ਕਾਪ ਜਬੀ ਮਿਲੀ ਹੈ ਫਰੋਤੀ ਮੰਗੜ ਵਾਲੇ ਗਿਰੋਹ ਦੇ 5 ਸਦਸਿਆਂ ਨੂੰ ਹਥਿਆਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਪੰਜੇ ਦੋਸ਼ੀ ਜੋ ਫਰੋਤੀ ਦੀ ਮੰਗ ਕਰਦੇ ਸਨ ਪੁਲਿਸ ਦੀ ਚੌਕਸੀ ਕਾਰਨ ਵੱਡੀ ਵਾਰਦਾਤ ਤੋਂ ਪਹਿਲਾਂ ਹੀ ਫੜੇ ਗਏ ਇਸ ਪੂਰੇ ਮਾਮਲੇ ਸੰਬੰਧੀ ਪੁਲਿਸ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਵੱਡਾ ਘੋਲਾਸਾ ਕੀਤਾ ਐਸਐਸਬੀ ਪਟਿਆਲਾ ਡਾਕਟਰ ਨਾਨਕ ਸਿੰਘ ਆਈਪੀਐਸ ਨੇ ਪ੍ਰੈਸ ਨਾਲ ਗੱਲਬਾਤ ਦੁਰਾ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਪੰਜ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ ਉਹ ਫੋਨ ਰਾਹੀਂ ਗੈਂਗਸਟਰਾਂ ਦੇ ਨਾਂ ਲੈ ਕੇ ਲੋਕਾਂ ਤੋਂ ਫਰौती ਦੀ ਮੰਗ ਕਰਦੇ ਸਨ ਪੁਲਿਸ ਨੇ ਇਹਨਾਂ ਦੇ ਕਾਬੂ ਜੇ ਤੋਂ ਤਿੰਨ ਪਿਸਤੌਲ ਅਤੇ 18 ਜਿੰਦਾ ਕਾਰਦੂਸ ਬਰਾਮਦ ਕੀਤੇ ਹਨ ਇਸ ਦੌਰਾਨ ਐਸਐਸਪੀ ਨਾਨਕ ਸਿੰਘ ਨੇ ਕਿਹਾ ਕਿ ਬਰਾਮਦ ਕੀਤੇ ਗਏ ਪਿਸਤੌਲਾਂ ਵਿੱਚੋਂ ਇੱਕ ਪਿਸਤੌਲ ਪਹਿਲਾਂ ਵੀ ਕਿਸੇ ਵਾਰਦਾਤ ਵਿੱਚ ਵਰਤਿਆ ਜਾ ਚੁੱਕਿਆ ਹੈ ਪੁਲਿਸ ਦੀ ਤਫ਼ਤੀਸ਼ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਇੱਕ گرو ਇੱਕ ਵੱਡੀ ਵਾਰਦਾਤ ਕਰਨ ਦੀ ਯੋਜਨਾ ਬਣਾ ਰਿਹਾ ਸੀ ਪਰ ਪੁਲਿਸ ਨੇ ਵਕਤ ਸਿਰ ਕਾਰਵਾਈ ਕਰਕੇ ਉਹਨਾਂ ਦੀ ਯੋਜਨਾ ਨੂੰ ناکਾਮ ਕਰ ਦਿੱਤਾ ਪੀੜੀ ਤੇ ਇੰਚਾਰਜ ਸੀ ਇਹਨਾਂ ਨੇ ਰਿਕਵਰੀ ਕੀਤੀ ਹੈ 3 ਵੈਪਨ ਬਰਾਮਦ ਹੋਏ ਨੇ ਤੇ ਨਾਲ 18 ਜਿਹੜੇ ਨੇ ਰਾਉਂਡ ਬਰਾਮਦ ਹੋਏ ਇਹਦੇ ਚ ਇੰਟਰਸਟਿੰਗਲੀ ਇੱਕ ਜਿਹੜਾ ਵੈਪਨ ਹੈ ਬੱਤੀਪੋਰ ਦਾ ਪਿਸਤਲ ਹੈ ਜਿਹੜਾ ਇਹ ਪਾਤੜਾ ਇੱਕ ਫਾਇਰਿੰਗ ਕੇਸ ਹੋਇਆ ਸੀ ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ ਗੁਰਸੇਵਕ ਗੁਰਸੇਵਕ ਸਿੰਘ ਤੇ ਬਾਅਦ ਚ ਦੂਜਾ ਇੱਕ ਹੋਰ ਬੰਦਾ ਇਹਦੇ ਚ ਨੋਮੀਨੇਟ ਹੋਇਆ ਸੀਗਾ ਜਿਸ ਦਾ ਕੀ ਨਾਮ ਹੈਗਾ ਸੰਦੀਪ ਸਿੰਘ ਉਰਫ ਸੁਖਾ ਸੋ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ ਜਿਹਦੇ ਸੁਖਵੀਰ ਸਿੰਘ ਉਰਫ ਵਿਸ਼ਾਲ ਸਿੰਘ ਹੈ ਇਹ ਮਾਨਸਾ ਦਾ ਰਹਿਣ ਵਾਲਾ ਹਰਬੰਦ ਸਿੰਘ ਉਰਫ ਨਿਕੜੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਤੇ ਸੁਖਵਿੰਦਰ ਉਰਫ ਬੋਬੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਤੜਾ ਵਾਲੇ ਕੇਸ 'ਚ ਉਹਦੇ 'ਚ ਵੀ ਇੱਕ ਮਾਨਸੇ ਦਾ ਤੇ ਇੱਕ ਮੁਕਸਤ ਸਾਹਿਬ ਦਾ ਸੋ ਟੋਟਲ ਪੰਜ ਬੰਦੇ ਇਹਦੇ 'ਚ ਅਰੈਸਟ ਹੋਏ ਨੇ ਤਿੰਨ ਵੈਪਨ ਬਰਾਮਦ ਹੋਏ ਇਹਨਾਂ ਦੀ ਜਿਹੜੀ ਹਿਸਟਰੀ ਹੈ ਇਹਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫॉर ਵਨ ਅਕਿਊਜ਼ ਜਿਹੜਾ ਬੋਬੀ ਹੈ ਜਿਹੜੇ ਬਾਕੀ ਬੰਦੇ ਨੇ ਇਹਨਾਂ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਤੇ ਆਰਮ ਜੈਕਟ ਦੇ ਵੀ ਪਰਚੇ 379 ਬੀ ਲੁੱਟਾਪੂਆ ਦਾ ਵੀ ਪਰਚੇ ਹੈਗੇ ਇਹਨਾਂ ਤੇ ਇਹਨਾਂ ਨੇ ਦੋ ਜਗ੍ਹਾ ਤੇ ਰਕੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਅਜੇ ਅਸੀਂ ਇਹਨਾਂ ਤੋਂ ਪੁੱਛ ਕੇ ਛਕ ਕੇ ਪ੍ਰੋਪਰ ਡਿਟੇਲ ਚ ਫਿਰ ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਬਟ that is very sure ਕਿ ਐਕਸਟਰਸ਼ਨ ਦਾ ਕੰਮ ਕਰ ਰਹੇ ਸੀਗੇ ਫੋਨ ਕਰਦੇ ਸੀ ਗੈਂਗਸਟਰਸ ਦਾ ਨਾਮ ਲੈ ਕੇ ਕਿ ਸਾਨੂੰ ਇਹਨੇ ਪੈਸੇ ਦੋ ਨਹੀਂ ਤੇ ਅਸੀਂ ਤੁਹਾਡੇ ਫਾਇਰਿੰਗ ਕਰਾਂਗੇ ਬੱਚਿਆਂ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਸੋ ਇਹ ਫਿਰਾਕ ਚ ਸੀਗੇ ਕਿਸੇ ਨਾ ਕਿਸੇ ਦਾ ਨੁਕਸਾਨ ਕਰਨ ਸੋ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਅਵਰਟ ਕੀਤੀ ਗਈ ਹੈ ਰੋਕੀ ਗਈ ਹੈ ਇਹਨਾਂ ਦੇ ਰਿਸ਼ਤੇ ਨਾਲ ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣ ਕਿਨਹਾਰ ਕਿਸ ਨੂੰ ਫੋਨ ਕੀਤਾ ਕੋਲ ਕੀਤਾ ਗਿਆ ਸੀ ਇਹਨਾਂ ਨੂੰ ਕੋਈ ਬਿਲਕੁਲ ਫਿਰਾਤੀ ਦਾ ਕਾਲ ਇਹਨਾਂ ਨੇ ਕੀਤਾ ਸੀ ਜਿਵੇਂ ਮੈਂ ਕਿਹਾ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਕੁਝ ਪੁਰਾਣੀਆਂ ਕਾਲਸ ਵੀ ਨੇ ਇਸ ਸਾਲ ਦੀਆਂ ਵੀ ਹੈ ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਹੈ ਕੁਝ ਪਟਿਆਲਾ ਜ਼ਿਲ੍ਹੇ ਦੀਆਂ ਕੁਝ ਬਾਕੀ ਜ਼ਿਲ੍ਹੇ ਦੀ ਸਰ ਗੈਂਗਸਟਰ ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋਊਗੀ ਇੰਟਰੋਗੇਸ਼ਨ ਹੋਊਗੀ ਉਹਦੇ ਵਿੱਚ ਸਾਹਮਣੇ ਆਣਗੀ ਗੈਂਗਸਟਰ ਨਾਲ ਵੀ ਕੋਈ ਇਹਨਾਂ ਦਾ ਤਾਲੁਕ ਸੀਗਾ ਜੀ ਗੈਂਗਸਟਰਸ ਦਾ ਇਨਾਮ ਲੈਂਦੇ ਸੀਗੇ ਬਟ ਹਜੇ ਤੱਕ ਇਹਨਾਂ ਦਾ ਕੋਈ ਲਿੰਕ ਐਸ ਸੱਚ ਸਾਡੇ ਵੱਲੋਂ ਨਹੀਂ ਐਸਟੈਬਲਿਸ਼ ਕੀਤਾ ਗਿਆ ਉਹ ਜਦੋਂ ਪੁੱਛ ਕੇ ਚ ਹੋਊਗੀ ਉਹਦੇ ਚ ਆਏਗਾ ਕਿ ਇਹਨਾਂ ਦਾ ਕੋਈ ਲਿੰਕ ਉਹਨਾਂ ਨਾਲ ਹੈਗਾ ਗੈਂਗਸਟਰਸ ਨਾਲ ਉਹ ਜਿਹੜੇ ਏਕਿਊ ਜਿਹੜੇ ਆਪਣੇ ਇਹਦੇ ਚ ਮਦਈ ਨੇ ਜਿਹੜੇ ਪਰਚੇ ਦਰਜ ਹੋਏ ਆ ਜਿਨ੍ਹਾਂ ਨੂੰ ਥ੍ਰੈਟ ਕਾਲਸ ਆਈਆਂ ਉਹਨਾਂ ਨਾਲ ਕੰਟੈਕਟ ਕਰਕੇ ਪਤਾ ਲੱਗੂਗਾ ਕਿ ਕਿਹੜੇ ਬੰਦਿਆਂ ਦੇ ਨਾਮ ਲਏ ਸੀ ਸਰ ਸਾਰੇ ਕਿਥੋਂ ਅਰੈਸਟ ਹੋਏ ਇਹ ਸਾਰੇ ਪਟਿਆਲੇ ਤੋਂ ਹੀ ਅਰੈਸਟ ਹੋਏ ਹੁਣ ਤਾਂ ਕਿੰਨੇ ਕਿ ਪਿੰਡ ਫੇਸ ਕਰਦੇ ਨੇ ਕਿੰਨੇ ਇਨਵੈਸਟੀਗੇਸ਼ਨ ਚ ਹਜੇ ਰਿਮਾਂਡ ਲਵਾਗੇ ਰਿਮਾਂਡ ਚ ਫਿਰ ਪੁੱਛ ਕੇ ਛੋਹੂਗੀ ਤੌਪਰ ਸਰ ਨਾਮੀ ਬੰਦੇ ਜਿਸ ਦਾ ਖੜੀ ਹੁੰਦਾ ਤੋਂ ਦੂਜੇ ਦਾ ਕਾਰੋਬਾਰ ਹੁੰਦਾ ਜਿਹੜੀ ਹਜੇ ਤੱਕ ਸਾਡੀ ਤਫਤੀਸ਼ ਹੈ ਜਿਹੜੇ ਵੱਡੇ ਕਾਰੋਬਾਰੀਆਂ ਨੂੰ ਹੀ ਟਾਰਗੇਟ ਕਰਦੇ ਸੀ ਬੇਸਿਕਲੀ ਪਹਿਲਾਂ ਇਹ ਇਨਫੋਰਮੇਸ਼ਨ ਇਕੱਠੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਫਿਰ ਉਹਨਾਂ ਨੂੰ ਫੋਨ ਕਰਦੇ ਸੀ ਡਰਾਉਂਦੇ ਧੰਕਾਉਂਦੇ ਸੀ ਸਪੈਸੀਫਿਕ ਹਜੇ ਮੈਂ ਨਹੀਂ ਦੱਸ ਸਕਦਾ ਬਿਕੋਜ਼ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈਗੀ ਬਟ ਦੋ ਚੀਜ਼ਾਂ ਇਹਦੇ ਚ ਬੜੀਆਂ ਸਰਟਨ ਨੇ ਕਿ ਇਹਨਾਂ ਨੇ ਰੈਕੀ ਆਲਰੇਡੀ ਕੀਤੀ ਹੋਈ ਸੀ ਕਿਸੇ ਦੀ ਤੇ ਦੂਜੀ ਚੀਜ਼ ਜਿਹੜੀ ਹੈ that is very certain ਕਿ ਇਹਨਾਂ ਨੇ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ ਜਿਹੜਾ ਕਿ ਰੋਕ ਲਿਆ ਗਿਆ ਸਰ ਇਹਨਾਂ ਦਾ ਗੈਂਗ ਕਿਵੇਂ ਬਣਿਆ ਕੋਈ ਦੱਸਿਆ ਇਹਨਾਂ ਨੇ ਇਹ ਜੇਲ੍ਹ ਚ ਇਕੱਠੇ ਰਹੇ ਸੀ ਜੇਲ੍ਹ ਚ ਇਹਨਾਂ ਦੀ ਆਪਸ ਚ ਮੁਲਾਕਾਤ ਵੀ ਹੋਈ ਆਪਸ ਗੱਲਾਂ ਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਇਹ ਲਾਈਨ ਅਦਰ ਕੀ ਕਨੈਕਸ਼ਨ ਕੋਈ ਸ਼ਟਰ ਕਰਦਾ ਸੀ ਜਾਂ ਕੀ ਇਹਨਾਂ ਦੀ ਮੂਵਮੈਂਟ ਸੀਗੀ ਉਹ ਵਾਪਸ ਚਲੇ ਜਾਂਦੇ ਸੀ ਕੀ ਕਰਦੇ ਪਟਿਆਲੇ ਵਿੱਚ ਇਹ ਰਹਿ ਕੇ ਗਏ ਨੇ ਇੱਥੇ ਇੱਕ ਹੋਟਲ 'ਚ ਵੀ ਰਹਿ ਕੇ ਗਏ ਸੋ ਉੱਥੇ ਹੋਟਲ 'ਚ ਵੀ ਇਹਨਾਂ ਦੇ ਸਾਨੂੰ ਮਿਲਿਆ ਹੈ ਪ੍ਰੂਫ ਕਿ ਰਹਿ ਕੇ ਗਏ ਨੇ ਉਸ ਹੋਟਲ ਦੀ ਵੀ ਅਸੀਂ ਸਾਰੀ ਜਾਂਚ ਕਰ ਰਹੇ ਹਾਂ ਤੇ ਦੇਖ ਰਹੇ ਹਾਂ ਕਿ ਕਿਹੜੀਆਂ ਆਈ ਡੀਜ਼ ਤੇ ਰਹੇ ਨੇ ਤੇ ਉਹ ਆਈ ਡੀ ਜਿਹੜੀ ਸੀ ਉਹਨੇ ਪ੍ਰੋਪਰ ਲਈ ਹੈ ਨਹੀਂ ਲਈ ਸੋ ਸਾਰੀ ਤਫਤੀਸ਼ ਚਾਹੂਗਾ ਕਿ ਕੌਣ ਟਾਰਗੇਟ ਤੇ ਸੀਗਾ ਜਿਵੇਂ ਮੈਂ ਕਿਹਾ ਰੈਕੀ ਕੀਤੀ ਗਈ ਹੈ ਉਸ ਦੇ ਬੇਸਿਸ ਤੇ ਹੀ ਕਹਿ ਰਿਹਾ बिकॉज ਇਹ ਹੋਟਲ ਤੇ ਰਹਿ ਕੇ ਗਏ